ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਤੇ ਕਹਿੰਦੇ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਪਰ ਵਿੱਦਿਆ ਦਾ ਆਹ ਹਾਲ ਵੇਖ ਕੇ ਨਾ ਅੱਜ ਬਹੁਤ ਦੁੱਖ ਲੱਗਾ ਨਾ। ਸਾਡੇ ਸਮਾਣੇ ਹਲਕੇ ਦਾ ਇੱਕ ਪਿੰਡ ਹੈ ਜੀ ਦੁੱਲੜ, ਤੇ ਮੈਂ ਕੁਦਰਤੀ ਜਾ ਰਿਹਾ ਸੀ, ਮੈਂ ਵੇਖਿਆ ਮੈਂ ਬੱਚੇ ਸੜਕ ਦੇ ਉੱਪਰ ਕਿੱਦਾਂ ਬੈਠੇ ਨੇ, ਤੇ ਉਹ ਪਤਾ ਲੱਗਾ ਪਿੰਡ ਵਾਸੀਆਂ ਤੋਂ ਪੁੱਛਣ ਤੇ, ਤੇ ਕਹਿੰਦੇ ਆ ਵੀ ਸਾਡੇ ਪਿੰਡ 70 ਬੱਚਿਆਂ ਪਿੱਛੇ ਇੱਕ ਟੀਚਰ ਦਿੱਤਾ ਸਰਕਾਰ ਨੇ, ਤੇ ਉਹ ਵੀ ਕਦੀ ਆਉਂਦਾ, ਕਦੀ ਨਹੀਂ ਆਉਂਦਾ। ਤੇ ਉਸ ਤੋਂ ਵੱਡੀ ਦੁੱਖ ਦੀ ਗੱਲ ਇਹ ਕਿ ਟੀਚਰ ਵੀ ਹਰਿਆਣੇ ਦਾ, ਹਰਿਆਣੇ ਸਾਈਡ ਦਾ ਟੀਚਰ ਆ, ਖਨੌਰੀ ਸਾਈਡ ਦਾ, ਤੇ ਉਹਦੀ ਭਾਸ਼ਾ ਬੱਚਿਆਂ ਨੂੰ ਸਮਝ ਨਹੀਂ ਆਉਂਦੀ, ਬੱਚਿਆਂ ਦੀ ਭਾਸ਼ਾ ਕਹਿੰਦੇ ਉਹਨੂੰ ਸਮਝ ਨਹੀਂ ਆਉਂਦੀ। ਤੇ ਕੀ ਉਹ ਸਾਡੇ ਪੰਜਾਬ ਦਾ ਮਤਲਬ ਕਲਚਰ ਜਾਂ ਸਾਡੇ ਪੰਜਾਬ ਦਾ ਵਿਰਸਾ ਕੀ ਉਹ ਬੱਚਿਆਂ ਨੂੰ ਦੱਸੇਗਾ, ਕੀ ਪੰਜਾਬੀ ਬਾਰੇ ਉਹ ਬੱਚਿਆਂ ਨੂੰ ਗਿਆਨ ਦੇਗਾ? ਤੇ ਮੈਨੂੰ ਲੱਗਦਾ ਵੀ ਆਹ ਵੱਡੇ ਵੱਡੇ ਦਾਅਵੇ ਕਰਕੇ, ਆਹ ਸਕੂਲਾਂ ਦੀ ਹੈ ਨਾ ਵਿੱਦਿਆ ਦਾ ਦਾਅਵੇ ਕਰਕੇ ਪੰਜਾਬ ਸਰਕਾਰ ਨੇ ਵੋਟਾਂ ਲਈਆਂ। ਤੇ ਇਹ ਚੀਜ਼ ਵੇਖ ਕੇ ਬਹੁਤ ਦੁੱਖ ਹੋਇਆ ਯਾਰ ਵੀ ਕੀ ਗੱਲ, ਪੰਜਾਬ 'ਚ ਪੜ੍ਹੇ ਲਿਖੇ ਟੀਚਰ ਨਹੀਂ ਹੈਗੇ ਤੇ ਬੇਰੁਜ਼ਗਾਰ ਸੜਕਾਂ ਤੇ ਰੁਲਦੇ ਫਿਰਦੇ ਨੇ, ਤੇ ਆਹ ਵੇਖ ਲਓ ਪੜ੍ਹਾਈ ਦਾ ਹਾਲ। ਕੀ ਐਵੇਂ ਪੰਜਾਬ ਹੁਣ ਤਰੱਕੀ ਦੇ ਰਾਹ ਤੇ ਚੱਲੇਗਾ? ਧੰਨਵਾਦ ਜੀ।